ਲਓ ਜੀ, ਬੱਚੇ ਹੋ ਗਏ ਤਿਆਰ, ਉੱਠ ਕੇ ਚਾਹ ਪਾਣੀ ਪੀ ਕੇ ਤੇ ਆਪਣੀ ਆਨਲਾਈਨ ਕਲਾਸ ਲਾ ਰਹੇ ਨੇ। ਹੁਣ ਆਨਲਾਈਨ ਕਲਾਸਾਂ ਲੱਗਣਗੀਆਂ ਸਕੂਲ 'ਚ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। Navdeep lifestyle channel ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਲੋ ਜੀ, ਆਪਾਂ ਬਣਾ ਲਈਏ ਰੋਟੀ। ਇਹ ਭਾਰੀ ਮੀਂਹ ਪੈਣ ਕਾਰਨ ਤੇ ਹੜ੍ਹ ਆਉਣ ਕਾਰਨ ਬੱਚਿਆਂ ਨੂੰ ਹੋ ਗਈਆਂ ਛੁੱਟੀਆਂ ਸਕੂਲ 'ਚ, ਤੇ ਅੱਜ ਬੱਚੇ ਲੇਟ ਹੀ ਉੱਠੇ ਸੀ, ਸਕੂਲ ਜਾਣਾ ਨਹੀਂ ਸੀ। ਤੇ ਆਪਾਂ ਰੋਟੀ ਬਣਾ ਲਈਏ, ਬੱਚਿਆਂ ਨੂੰ ਦਿੰਦੇ ਹਾਂ ਰੋਟੀ ਪਾਣੀ ਖਾਣ, ਫਿਰ ਆਪਾਂ ਕਰਦੇ ਹਾਂ ਜੀ ਹੋਰ ਕੰਮ ਕਾਰ ਘਰ ਦੇ। ਅੱਜ ਬੱਚੇ ਫ੍ਰੀ ਨੇ ਜੀ। ਠੀਕ ਹੈ ਜੀ, ਰੋਟੀ ਸਬਜ਼ੀ ਬਣਾਈ ਸੀ ਆਪਾਂ ਰਾਤ ਦਾਲ ਤੇ ਕੱਦੂ ਦੀ, ਤੇ ਗਰਮ ਕਰ ਲਈ। ਲਓ ਜੀ, ਆਪਾਂ ਦਿੰਦੇ ਬੱਚਿਆਂ ਨੂੰ ਰੋਟੀ, ਪਕਾ ਲਈ ਹੈ। ਅੱਜ ਦਹੀਂ ਵਧੀਆ ਬਣੀ ਹੈ ਨਾ। ਲਓ ਜੀ, ਰੋਟੀ ਪਾਤੀ, ਬੱਚੇ ਖਾਂਦੇ ਨੇ, ਆਪਾਂ ਨੇ ਵੀ ਬਣਾ ਲਈ ਹੈ। ਚਲ ਕਰਕੇ ਚੱਕ ਲਓ। ਥੋੜ੍ਹੀ ਥੋੜ੍ਹੀ ਬਣਾਈ ਮਾਰ ਕੇ। ਕਿਰਨ ਨੂੰ ਲਾਇਆ ਆਪਾਂ ਭਾਂਡੇ ਮਾਂਜਣ ਵਾਸਤੇ, ਤੇ ਆਪਾਂ ਕਰਦੇ ਹਾਂ ਰਸੋਈ ਦੀ ਸਫਾਈ, ਨਾਲੇ ਦੁੱਧ ਗਰਮ ਕਰਨੇ ਕੋਲ, ਨਾਲੇ ਲਾਉਂਦੇ ਹਾਂ ਜੀ ਪੋਚਾ। ਪੋਚਾ ਰਹਿ ਗਿਆ ਲਾਉਣ ਵਾਲਾ ਜੀ, ਨਾਲੇ ਆਪਾਂ ਪੋਚਾ ਲਾ ਲੈਂਦੇ ਹਾਂ, ਕਿਰਨ ਭਾਂਡੇ ਮਾਂਜ ਲਈਏ। ਰੱਖਤਾ ਦੁੱਧ ਗਰਮ ਤੇ ਮੈਂ ਪਾਣੀ ਲਿਆ, ਪੋਚਾ ਲਾਵਾਂ ਨਾ।
ਚਲੋ ਜੀ, ਪੋਚਾ ਲਾ ਲਈਏ ਹੁਣ। ਬਸ। ਲਓ ਜੀ, ਆਪਾਂ ਲਾ ਲਈਏ ਕੱਪੜੇ ਤਹਿ। ਕੱਲ੍ਹ ਦੇ ਧੋਏ ਸੀ ਕੋਈ, ਅੱਜ ਧੋਏ ਥੋੜ੍ਹੇ ਜਿਹੇ, ਤੇ ਤਹਿ ਲਾਉਣ ਵਾਲੇ ਪਏ ਸੀ, ਕੱਲ੍ਹ ਸੁੱਕੇ ਨਹੀਂ ਸੀ ਮੀਂਹ ਕਾਰਨ। ਤੇ ਅੱਜ ਲਾਉਂਦੇ ਹਾਂ ਜੀ ਤਹਿ, ਫਿਰ ਬਣਾਉਂਦੇ ਹਾਂ ਚਾਹ ਤੇ ਬੱਚਿਆਂ ਨੂੰ ਦਿੰਦੇ ਕੁਛ ਬਣਾ ਕੇ ਨਾਲ, ਭੁੱਖ ਲੱਗ ਗਈ ਹੈ। ਜਿੰਨੀ ਦੇਰ ਕੱਪੜੇ ਧੋ ਕੇ ਸੰਭਾਲੋ ਨਾ, ਖਲਾਰਾ ਹੀ ਪਿਆ ਰਹਿੰਦਾ। ਪਹਿਲਾਂ ਕੱਪੜੇ ਤਹਿ ਲਾ ਕੇ ਰੱਖ ਲਈਏ, ਫਿਰ ਚਾਹ ਚੂਹ ਬਣਾਉਂਦੇ ਹਾਂ ਸ਼ਾਮ ਦੀ। ਲਓ ਜੀ, ਕਿਰਨ ਬਣਾਉਣ ਲੱਗੀ ਚਾਹ ਸ਼ਾਮ ਦੀ, ਲਾਚੀਆਂ ਕੁੱਟ ਕੇ ਪਾ ਰਹੀ ਏ ਤੇ ਲੱਗੀ ਚਾਹ ਬਣਾਉਣ। ਤੇ ਆਪਾਂ ਇਹਨਾਂ ਨੂੰ ਲਿਆ ਕੇ ਦਿੰਨੇ ਕੋਈ ਚੀਜ਼ ਖਾਣ ਵਾਸਤੇ। ਚਾਹ ਨਾਲ ਰੋਟੀ ਖਾ ਨਹੀਂ ਰਹੇ, ਮੈਂ ਰੋਟੀ ਬਣਾ ਦੇਣੀ, ਰੋਟੀ ਖਾਂਦੇ ਨਹੀਂ ਪਏ। ਚਲੋ ਨਮਕੀਨ ਖਾ ਲੈਣਗੇ ਚਾਹ ਨਾਲ। ਕਿਹਦੇ? ਆਹ ਕੱਟ ਕੇ।
ਕੱਟ ਕੱਟ।
ਖਾਣਾ ਨਹੀਂ?
ਵਾਲਾ ਕਿੱਥੇ ਆਇਆ?
ਆ ਗਿਆ। ਆਲੂ ਦੀਆਂ ਪੋਤਰੀਆਂ ਲੜਦੀਆਂ ਪਈਆਂ ਨੇ।
ਕਿਹਦੇ ਨਾਲ?
ਚਾਹ ਆਪਾਂ ਬਣਾ ਲਈ। ਇਸ ਪਾਣੀ।
ਲਓ ਜੀ, ਆਪਾਂ ਪੀਂਦੇ ਚਾਹ ਅੰਦਰ ਜਾ ਕੇ। ਆ ਦੇਨੇ ਆ ਜੀ ਬੱਚਿਆਂ ਨੂੰ। ਓਕੇ। ਚੱਲ ਰਹੀ ਹੈ। ਲਓ ਜੀ, ਆਪਾਂ ਬਣਾ ਲਈਏ ਸੂਟ। ਔਰ ਇਹ ਫਿਰਕੀ ਖਤਮ ਹੋ ਗਈ ਤਾਂ। ਇੱਥੇ ਆਪਾਂ ਭਰ ਰਹੇ ਸੀ ਫਿਰਕੀ ਸੂਈ ਦੇ ਨਾਲ, ਉਹ ਅੱਗੋਂ ਨਾ ਖਰਾਬ ਹੋ ਗਿਆ, ਜਿੱਥੇ ਰੱਖ ਕੇ ਫਿਰਕੀ ਭਰੀਦਾ ਹੁੰਦਾ ਲਾ ਕੇ। ਤੇ ਅਸੀਂ ਆਪਣੀ ਮੰਮੀ ਨੂੰ ਬਚਪਨ 'ਚ ਇੱਦਾਂ ਫਿਰਕੀ ਭਰਵਾਉਂਦੇ, ਉਹ ਧਾਗਾ ਲਪੇਟਦੇ ਹੁੰਦੇ ਸੀ ਉੱਤੇ। ਉਦੋਂ ਹੱਥ ਵਾਲੀਆਂ ਮਸ਼ੀਨਾਂ ਹੁੰਦੀਆਂ ਸੀ ਜ਼ਿਆਦਾ। ਹੁਣ ਤਾਂ ਫਿਸਲਦੀ ਬਹੁਤ ਹੈ। ਲਓ ਜੀ, ਬਣੀ ਹੈ ਜੀ ਮੈਡਮ ਨਵਦੀਪ। ਆ ਦੇਖੋ, ਇਹ ਬੱਚਾ ਬਣਿਆ ਹੈ, ਖੇਡ ਰਹੇ ਨੇ ਮੈਡਮ ਬੱਚਾ ਦੋਨੋਂ। ਆਪਾਂ ਬਣਾ ਰਹੇ ਸੀ ਸੂਟ ਇੱਧਰ। ਹੁਣ ਸ਼ਾਮ ਦਾ ਟਾਈਮ ਹੋ ਗਿਆ, ਸਬਜ਼ੀ ਭਾਜੀ ਬਣਾਈਏ ਕੋਈ। ਬੱਚੇ ਖੇਡ ਰਹੇ ਨੇ, ਕਿਰਨ ਗਈ ਟਿਊਸ਼ਨ।
पिक्चर की स्पेलिंग गलत है।
ਜੀ ਆਪਾਂ ਮਾਂਜ ਲਈਏ ਚਾਹ ਵਾਲੇ ਭਾਂਡੇ ਤੇ ਨਾਲੇ ਸ਼ਾਮ ਹੋ ਗਈ, ਬਣਾਈਏ ਕੋਈ ਸਬਜ਼ੀ ਭਾਜੀ। ਅੱਜ ਬਣਾਵਾਂਗੇ ਆਪਾਂ ਆਲੂ ਵੜੀਆਂ ਤੇ ਕੱਟਦੇ ਹਾਂ ਕੋਲ।
ਮੰਮਾ।
ਹਾਂਜੀ।
ਤਿੰਨ ਫਲਾਂ ਦੇ ਨਾਮ ਦੱਸਿਓ।
ਸੇਬ, ਕੇਲਾ, ਅਮਰੂਦ।
ਹੋ ਗਿਆ।
ਹੋ ਗਿਆ। ਅੰਗੂਰ ਵੀ ਹੋ ਗਿਆ।
ਆਮ
ਬੇਰ ਵੀ ਹੋ ਗਿਆ, ਬੇਰ ਵੀ ਹੋ ਗਿਆ।
ਕਿੰਨੇ ਕੁ ਲਿਖਣੇ ਨੇ?
10 ਲਿਖਣੇ ਨੇ। ਤਿੰਨ, ਅੱਠ ਹੋ ਗਏ, ਸੌਰੀ, ਸੱਤ ਹੋ ਗਏ ਨੇ। ਸੱਤ ਹੋ ਗਏ ਨੇ ਤੇ ਤਿੰਨ ਰਹਿ ਰਹੇ ਨੇ।
ਲਓ ਜੀ, ਸਬਜ਼ੀ ਆਪਾਂ ਕੱਟ ਲਈ। ਇਹ ਭਿਉਂ ਕੇ ਰੱਖੀਆਂ ਵੜੀਆਂ ਤੇ ਤੜਕਾ ਪਤੀਲੀ 'ਚ ਰੱਖਤੀ। ਪਾਉਂਦੇ ਆਪਾਂ ਤੇਲ ਵਿੱਚ ਪਤੀਲੀ ਦੇ, ਤੇ ਉਨੀ ਦੇਰ ਤੇਲ ਗਰਮ ਹੋਏਗਾ ਤੇ ਆਪਾਂ ਤੜਕਾ ਕੋਲ ਕਟਰ ਕਰਦੇ ਹਾਂ। ਜੀ, ਤੇਲ ਗਰਮ ਹੁੰਦੇ ਤੱਕ ਆਪਾਂ ਤੜਕਾ ਕੱਟ ਕਰ ਲਈਏ ਕੋਲ।
ਅੱਛਾ, ਵਿਚਾਰੇ ਨੇ ਕਦੋਂ ਦਾ ਕੰਮ ਕਰਨ ਲਾਇਆ, ਪਾਣੀ ਪੁੱਛਣਾ।
ਦੇ ਦੇ।
ਦੇ
ਪੀਣਾ ਹੁੰਦਾ ਨੇ ਆਪੇ ਕਹਿ ਦੇਣਾ।
मैं तो ठंडा पानी, मैं तो अपने नए गिलास में पीऊंगी। ओ सॉरी, वीडियो चल रही।
ਲਓ ਜੀ, ਕੱਲ੍ਹ ਮੀਂਹ ਪਿਆ ਸਾਰਾ ਦਿਨ, ਅੱਜ ਇੰਨੀ ਗਰਮੀ ਬਾਹਰ, ਇੰਨੀ ਜ਼ਿਆਦਾ ਧੁੱਪ ਹੈ। ਕਈ ਪਾਸੇ ਰੱਬ ਨੇ ਪਾਣੀ ਪਾਣੀ ਕੀਤਾ ਹੋਇਆ ਹੈ। ਲੋਕਾਂ ਦੇ ਘਰ ਡੁੱਬ ਗਏ, ਸਮਾਨ ਖਰਾਬ ਹੋ ਗਿਆ ਵਿਚਾਰਿਆਂ ਦਾ। ਇੰਨਾ ਜ਼ਿਆਦਾ ਵੀ ਨਹੀਂ ਮੀਂਹ ਪੈਣਾ ਚਾਹੀਦਾ ਵੀ ਲੋਕੀ ਵਿਚਾਰੇ ਤੰਗ ਪਰੇਸ਼ਾਨ ਹੀ ਹੋਣ।
ਖੰਘ ਲੱਗ ਗਈ।
ਤੁਸੀਂ ਕਰ।
ਮੈਂ ਕਿਹਾ ਜਿੰਨਾ ਤੇਲ ਗਰਮ ਹੁੰਦਾ ਹੈ, ਓਨੇ ਨੂੰ ਭਾਂਡੇ ਮਾਂਜ ਲਈਏ, ਚਾਹ ਵਾਲੇ ਪਏ ਸੀ। ਨਹੀਂ ਕਿਰਨ ਮਾਂਜ ਦਿੰਦੀ ਆ, ਹੁਣ ਛੁੱਟੀਆਂ ਨੇ ਬੱਚਿਆਂ ਨੂੰ, ਉਹ ਚਲੀ ਗਈ ਟਿਊਸ਼ਨ। ਉਨੀ ਦੇਰ ਆਪਾਂ ਕੋਲ ਭਾਂਡੇ ਮਾਂਜ ਲੈਂਦੇ ਹਾਂ। ਅੱਜ ਗੈਸ ਬੜਾ ਹੌਲੀ ਹੌਲੀ ਚੱਲ ਰਿਹਾ ਤੇ ਟਾਈਮ ਲੱਗ ਰਿਹਾ ਤੇਲ ਗਰਮ ਹੋਣ ਨੂੰ।
ਬਸ।
ਲਓ ਜੀ, ਤੇਲ ਹੋ ਗਿਆ ਗਰਮ ਤੇ ਪਾਈਏ ਪਿਆਜ਼ ਵਿੱਚ। ਜੀ, ਆਟਾ ਗੁੰਨ ਲਈਏ। ਤੇ ਸਬਜ਼ੀ ਬਣੀ ਹੋਵੇ, ਆਟਾ ਬੰਦਾ ਗੁੰਨ ਕੇ ਰੱਖ ਲੇ ਤੇ ਫਿਰ ਰੋਟੀ ਜਦੋਂ ਮਰਜ਼ੀ ਬਣਾ ਲਓ, ਫਿਰ ਟਾਈਮ ਨਹੀਂ ਲੱਗਦਾ ਹੈ। ਆਟਾ ਆਪਾਂ ਥੋੜਾ ਹੀ ਗੁੰਨਦੇ ਹੁੰਦੇ ਆ, ਤਾਜ਼ਾ ਹੀ। ਲਓ ਜੀ, ਆਟਾ ਆਪਾਂ ਗੁੰਨ ਲਿਆ।
ਪਿਆਜ਼ ਵੀ ਹੋ ਗਏ, ਪਾਉਂਦੇ ਹਾਂ ਜੀ ਟਮਾਟਰ। ਹਰੀਆਂ ਮਿਰਚਾਂ ਪਾ ਲਈਆਂ ਸੀ, ਲਾਲ ਮਿਰਚਾਂ ਥੋੜ੍ਹੀਆਂ ਜਿਹੀਆਂ ਪਾਵਾਂਗੇ ਤੇ ਜ਼ਿਆਦਾ ਬੱਚੇ ਖਾਂਦੇ ਨਹੀਂ ਹੈ, ਸੀ ਸੀ ਕਰਦੇ ਰਹਿੰਦੇ ਨੇ। ਜੀ ਤੜਕਾ ਆਪਣਾ ਹੋ ਗਿਆ, ਆਪਾਂ ਪਾਉਂਦੇ ਆ ਜੀ ਵੜੀਆਂ ਵੀ। ਲਓ ਜੀ, ਪਾਣੀ ਪਾ ਕੇ ਢੱਕ ਦਿੰਦੇ ਆ, ਬਣ ਜੇ। ਲਓ ਜੀ, ਸਬਜ਼ੀ ਆਪਣੀ ਬਣਦੀ ਰਹੇਗੀ। ਹੁਣ ਤੜਕਾ ਲਾਤਾ ਆਪਾਂ, ਆਟਾ ਗੁੰਨ ਲਿਆ। ਲਓ ਜੀ, ਸਬਜ਼ੀ ਆਪਾਂ ਬਣਾ ਲਈ ਸ਼ਾਮ ਦੀ, ਆਟਾ ਗੁੰਨ ਲਿਆ, ਸੂਟ ਵੀ ਥੋੜ੍ਹਾ ਜਿਹਾ ਸੀ ਲਿਆ, ਕੁਛ ਰਹਿ ਗਿਆ। ਤੇ ਚਲੋ ਜੀ, ਅੱਜ ਵਾਲੇ ਵਲੌਗ the and ਇੱਥੇ ਕਰਦੇ ਹਾਂ। ਮਿਲਾਂਗੇ ਜੀ ਕੱਲ੍ਹ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਜੇ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।